ਸਾਰਗ ਮਹੱਲਾ ਪੰਜਵਾ। ਆਪਣਾ ਮੀਤ ਸੁਆਮੀ ਗਾਈਐ।
ਆਪਣਾ ਮਾਤਾ ਦੇ ਗਰਭ ਦਾ ਮਿੱਤਰ, ਐਸ ਲੋਕ ਦਾ ਸੁਆਮੀ, ਪਰਲੋਕ ਦਾ ਰਾਖਾ ਆਪਣਾ ਵਾਹਿਗੁਰੂ ਹੀ ਹੈ। ਉਸ ਨੂੰ ਹਮੇਸ਼ਾ ਲਈ ਗਾਉਣਾ ਕਰੀਏ ਮਨ ਬਾਣੀ ਸਰੀਰ ਕਰਕੇ।
ਆਸ ਨਾ ਅਵਰ ਕਾਹੂ ਕੀ ਕੀਜੈ।
ਇਹ ਭਾਈ ਹੋਰ ਕਿਸੇ ਪੁਰਖ ਦੀ ਆਸਾ ਉੱਕਾ ਹੀ ਨਹੀਂ ਕਦੇ ਕਰਨੀ ਚਾਹੀਦੀ।
ਸੁਖ ਦਾਤਾ ਪ੍ਰਭ ਧਿਆਈਐ।
ਸੁੱਖਾਂ ਦਾ ਦਾਤਾ ਵਾਹਿਗੁਰੂ ਹੀ ਹੈ, ਉਸ ਪ੍ਰਭੂ ਨੂੰ ਧਿਆਉਣਾ ਕਰੀਏ ਇੱਕ ਚਿੱਤ ਹੋ ਕੇ।
ਰਹਾਉ। ਸੂਖ ਮੰਗਲ ਕਲਿਆਣ ਜਿਸ ਹੈ ਘਰ,
ਜਿਸ ਮਹਾਰਾਜ ਦੇ ਘਰ ਵਿੱਚ ਅਚੁੱਤ ਸੁਖ ਦੀ ਪ੍ਰਾਪਤੀ ਹੈ, ਮੰਗਲ ਆਨੰਦ ਸਰੂਪ ਹੈ, ਕਲਿਆਣ ਮੁਕਤੀਆਂ ਜਿਸ ਦੇ ਘਰੋਂ ਪ੍ਰਾਪਤ ਹੁੰਦੀਆਂ ਹਨ ਸਤਸੰਗ ਚੋਂ।
ਤਿਸ ਹੀ ਸਰਣੀ ਪਾਈਐ,
ਤਿਸ ਕੀ
ਤਿਸ ਹੀ ਸਰਣੀ ਪਾਈਐ।
ਤਿਸ ਹੀ ਹੈ ਨਾ ਪਾਠ ਸਾਰਿਆਂ ਦੇ, ਕਿਉਂ ਜੀ? ਹਾਂ ਹੀ ਹੈ ਨਾ ਕਿ ਉਸ ਪਰਮੇਸ਼ਰ ਦੀ ਹੀ ਨਿਸ਼ਚੈ ਕਰਕੇ ਸ਼ਰਨ ਆਪਣੇ ਆਪ ਨੂੰ ਪਾਉਣਾ ਕਰੀਏ।
ਤਿਸ ਹੈ ਤਿਆਗ ਮਾਨੁਖ ਜੇ ਸੇਵਹੁ,
ਜੇ ਉਸ ਵਾਹਿਗੁਰੂ ਨੂੰ ਛੱਡ ਕੇ ਕਿਸੇ ਬੰਦੇ ਦੀ ਟਹਿਲ ਕਰੋਗੇ
ਤਉ ਲਾਜ ਲੋਨ ਹੋਏ ਜਾਈਐ।
ਤਾਂ ਭਾਈ ਮਹਾਰਾਜ ਨੂੰ ਛੱਡ ਕੇ ਜਿਹੜਾ ਕਿਸੇ ਦੇ ਉਪਾਸ਼ਕ ਬਣਨਾ ਹੈ, ਇਹ ਜਿਹੜੀ ਦੁਨੀਆ ਦੀ ਲੱਜਿਆ, ਇਹ ਲੱਜਿਆ 'ਚ ਲੂਣ ਵਾਂਗੂ ਖਰ ਜਾਣਾ ਚਾਹੀਦਾ। ਜਿਵੇਂ ਇਹ ਲੂਣ ਪਾਣੀ 'ਚ ਪੈ ਕੇ ਖਰ ਜਾਂਦਾ ਹੈ, ਐ ਸ਼ਰਮਿੰਦਗੀ ਰੂਪ ਪਾਣੀ ਵਿੱਚ ਲੂਣ ਦੀ ਨਿਆਈ ਖਰ ਕੇ ਆਪਣੇ ਆਪ ਦਾ ਭਾਵ ਕਰ ਲੈਣਾ ਚਾਹੀਦਾ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਏਕ ਓਟ
ਮਨ ਕੀ ਟੇਕ ਬਿਰਸੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਇਹ ਸ਼ਰਮ ਰੂਪੀ ਲੱਜਿਆ ਰੂਪੀ ਪਾਣੀ 'ਚ ਲੂਣ ਵਾਂਗੂ ਗਲ ਜਾਣਾ ਚਾਹੀਦਾ ਹੈ। ਜਿਹਾ ਕੀ ਲਾਭ ਹੈ ਜੀਵਨ ਦਾ।
ਏਕ ਓਟ ਪਕਰੀ ਠਾਕੁਰ ਕੀ,
ਇੱਕ ਓਟ ਇੱਕ ਵਾਹਿਗੁਰੂ ਦੀ ਟੇਕ ਪਕੜੀ ਹੈ, ਮਹਾਰਾਜ ਕਹਿੰਦੇ ਹਨ।
ਗੁਰ ਮਿਲ ਮਤ ਬੁੱਧ ਪਾਈਐ।
ਇਹ ਸਤਿਗੁਰਾਂ ਨਾਲ ਮਿਲ ਕਰਕੇ ਤਾਂਹੀਏ ਕਲਗੀ ਧਰਨ ਕਿਹਾ ਨਾ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਿਆਨਿਓ। ਇਹ ਵੀਰ ਰਸੀ ਦੇ ਬਚਨ ਹਨਗੇ। ਸੋ ਇਸ ਪ੍ਰਕਾਰ ਹਾਂਜੀ
ਗੁਰ ਮਿਲ ਮਤ ਬੁੱਧ ਪਾਈਐ।
ਇਹ ਸਤਿਗੁਰਾਂ ਨਾਲ ਮਿਲ ਕਰਕੇ ਮਤੀ ਬੁੱਧ ਦੇ ਅੰਦਰ ਇਹ ਬੋਧ ਵਾਲੀ ਬੁੱਧੀ ਪਾਉਣਾ ਕੀਤੀ ਹੈ।
ਗੁਣ ਨਿਧਾਨ ਨਾਨਕ ਪ੍ਰਭ ਮਿਲਿਆ,
ਸਤਿਗੁਰੂ ਜੀ ਕਹਿੰਦੇ ਗੁਣਾਂ ਦਾ ਖਜ਼ਾਨਾ ਉਹ ਪ੍ਰਭੂ ਅਕਾਲ ਪੁਰਖ ਮਿਲਿਆ ਹੈ।
ਸਗਲ ਚੁੱਕੀ ਮੋਹਤਾਈਐ।
ਹੁਣ ਕਿਸੇ ਦੀ ਜਿਹੜੀ ਮੁਹਤਾਜੀ ਖੁਸ਼ਾਮਦ ਕਰਨੀ ਸੀ, ਕਿ ਇਹਦੇ ਅਧੀਨ ਹੋਣਾ ਸੀ, ਸਾਰੀ ਚੱਕੀ ਗਈ ਹੈ।
ਸਾਰਗ ਮਹੱਲਾ ਪੰਜਵਾ। ਓਟ ਸਤਾਣੀ ਪ੍ਰਭ ਜੀਉ ਮੇਰੈ,
ਹੇ ਮੇਰੇ ਪ੍ਰਭੂ ਅਕਾਲ ਪੁਰਖ ਜੀ, ਸਾਡੇ ਤਾਈਂ ਸਹਿਤ ਬਲ ਦੇ ਵਿਵੇਕ ਰੂਪੀ ਬਲ ਦੇ ਸਮੇਤ ਆਪਦੀ ਓਟ ਬੜੀ ਭਾਰੀ ਬਲ ਵਾਲੀ ਹੈ ਲੋਕ ਪਰਲੋਕ ਵਿੱਚ।
ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕੋ,
ਹੁਣ ਮਹਾਰਾਜ ਕਿਸੇ ਨੂੰ ਨਿਗਾਹ 'ਚ ਨਹੀਂ ਅਸੀਂ ਲਿਆਉਂਦੇ ਹਾਂ, ਬੇਪਰਵਾਹ ਹੋ ਗਏ ਹਾਂ।
ਮਾਣ ਮਹਤ ਪ੍ਰਭ ਤੇਰੈ।
ਇਹ ਤਈਂ ਸਾਨੂੰ ਮਹਾਰਾਜ ਮਾਣ ਸਤਿਕਾਰ ਬਖਸ਼ਿਆ।
ਮਹੱਤਮ ਰਤਬਾ ਵੱਡਾ ਬਖਸ਼ਿਆ ਹੈ ਸਰੂਪਾਨੰਦ ਦਾ।
ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ,
ਆਪਣੇ ਪ੍ਰਭੂ ਜੀ ਸਾਡਾ ਅੰਗੀਕਾਰ ਪੱਖ ਕੀਤਾ ਹੈ, ਸਾਨੂੰ ਗ੍ਰਹਿਣ ਕਰ ਲਿਆ ਆਪਦੀ ਸ਼ਰਨ ਵਿੱਚ।
ਕਾਢ ਲਿਆ ਬਿਖ ਘੇਰੈ।
ਇਹ ਬਿਉ ਦਾ ਜਿਹੜਾ ਘੇਰਾ ਸੀ ਨਾ ਪਿਆ, ਚਾਰ ਚੁਫੇਰੇ ਸ਼ਬਦ ਸਪਰਸ਼ ਰੂਪ ਰਸ ਗੰਧ ਦਾ, ਇਹ ਵਿਸ਼ਿਆਂ ਦੇ ਘੇਰੇ ਵਿੱਚੋਂ, ਘੁੰਮਣ ਘੇਰੀ ਚੋਂ ਸੱਚੇ ਪਾਤਸ਼ਾਹ ਕੱਢ ਲਿਆ ਹੈ।
ਅੰਮ੍ਰਿਤ ਨਾਮ ਔਖਦ ਮੁਖ ਦੀਨੋ,
ਅੰਮ੍ਰਿਤ ਨਾਮ ਸਾਡੇ ਮੁਖ ਅੰਤःਕਰਨ ਦੇ ਅੰਦਰ ਬਖਸ਼ਣਾ ਕੀਤਾ ਹੈ।
ਜਾਏ ਪਿਆ ਗੁਰ ਪੈਰੈ।
ਜਦੋਂ ਦੇ ਸਤਿਗੁਰੂ ਰਾਮਦਾਸ ਜੀ ਆਪਦੇ ਚਰਨੀ ਜਾ ਕੇ ਪਏ ਹੋਂ,
ਕਵਨ ਉਪਮਾ ਕਹੋ ਏਕ ਮੁਖ,
ਹੇ ਮਹਾਰਾਜ ਮੁਖ ਸਾਡਾ ਇੱਕ ਉਪਮਾ ਆਪਦੀ ਬਹੁਤੀ ਹੈ, ਕਿਹੜੀ ਕਿਹੜੀ ਉਪਮਾ ਇੱਕ ਮੁਖ ਕਰਕੇ ਕਹੀਏ।
ਨਿਰਗੁਣ ਕੇ ਦਾਤੇਰੈ।
ਹੇ ਸੱਚੇ ਪਾਤਸ਼ਾਹ, ਜਿਨ੍ਹਾਂ 'ਚ ਕੋਈ ਗੁਣ ਨਹੀਂ ਸੀ, ਨਿਰਗੁਣ ਆਰਾਂ ਦੇ ਦਾਤੇ ਸੱਚੇ ਪਾਤਸ਼ਾਹ ਆਪ।
ਕਾਟ ਸਿਲਕ ਜਾਉ ਆਪਣਾ ਕੀਨੋ,
ਜਦੋਂ ਮਹਾਰਾਜ ਜੀ ਮੋਹ ਦੀ ਫਾਹੀ ਕੱਟ ਕੇ ਆਪਦਾ ਬਣਾ ਲਿਆ, ਵਾਸ਼ਨਾ ਦੀ ਫਾਹੀ ਕੱਟ ਕੇ, ਜਮਾਂ ਦੀ ਫਾਹੀ ਕੱਟ ਕੇ,
ਨਾਨਕ ਸੂਖ ਕਨੇਰੈ।
ਤਾਂ ਸਤਿਗੁਰੂ ਜੀ ਕਹਿੰਦੇ ਘਣੇ ਸੁਖ ਦੀ ਪ੍ਰਾਪਤੀ ਹੋਈ ਹੈ ਆਤਮ ਆਨੰਦ ਦੀ।
ਸਾਰਗ ਮਹੱਲਾ ਪੰਜਵਾ। ਪ੍ਰਭ ਸਿਮਰਤ ਦੂਖ ਬਿਨਾਸੀ,
ਹੇ ਭਾਈ, ਜੋ ਵਾਹਿਗੁਰੂ ਦਾ Simran ਕਰਦੇ ਹੈ ਉਹਨਾਂ ਦੇ ਜੰਮਣ ਮਰਨ ਦੇ ਦੁੱਖ ਸਾਰੇ ਨਾਸ ਹੋ ਗਏ ਸੀ, ਹੁਣ ਦਿਆਂ ਦੇ ਹੋ ਰਹੇ ਹੈ, ਅਗਲਿਆਂ ਦੇ ਹੋ ਜਾਣਗੇ ਜੋ ਮਹਾਰਾਜ ਦਾ Simran ਕਰਨਗੇ।
ਭਇਓ ਕਿਰਪਾਲ ਜੀ ਸੁਖ ਦਾਤਾ,
ਸਾਰਿਆਂ ਜੀਆਂ ਦੇ ਤਾਈਂ ਸੁੱਖਾਂ ਦੇ ਦੇਣ ਵਾਲਾ ਵਾਹਿਗੁਰੂ ਕਿਰਪਾਲੂ ਹੋਇਆ ਉਹਦੇ ਪਿਆਰਿਆਂ ਤੇ।
ਹੋਈ ਸਗਲ ਖਲਾਸੀ।
ਸਭ ਤਰ੍ਹਾਂ ਕਰਕੇ ਜਿਵੇਂ ਮਾਤਾ ਦੇ ਗਰਭ ਚੋਂ ਖਲਾਸੀ ਹੋਈ ਹੈ, ਇਵੇਂ ਮਾਇਆ ਦੇ ਮੋਹ ਦੀ, ਜਮਾਂ ਦੀ ਸਭ ਖਲਾਸੀ, ਛੁਟਕਾਰਾ ਹੋ ਗਿਆ ਵਿਸ਼ਿਆਂ ਵੱਲੋਂ ਵੀ।
ਰਹਾਉ। ਅਵਰ ਨਾ ਕੋ ਸੂਝੈ ਪ੍ਰਭ ਬਿਨ,
ਹੁਣ ਪ੍ਰਭੂ ਤੋਂ ਬਿਨਾਂ ਸਾਨੂੰ ਹੋਰ ਕੋਈ ਦਿਸਦਾ ਹੀ ਨਹੀਂ ਹੈ।
ਕਹੋ ਕੋ ਕਿਸ ਪਹਿ ਜਾਸੀ।
ਕਹੋ ਤਾਂ ਭਾਈ ਕੋਈ ਕਿਹਦੇ ਕੋਲੇ ਜਾਵੇਗਾ, ਮਹਾਰਾਜ ਤੋਂ ਬਿਨਾਂ ਕਿਹਦੀ ਸ਼ਰਨ ਜਾਣਾ, ਹੋਰ ਕੋਈ ਦਿਸਦਾ ਹੀ ਨਹੀਂ ਸਾਨੂੰ ਤਾਂ।
ਜਿਉ ਜਾਣੋ ਤਿਉ ਰਾਖੋ ਠਾਕੁਰ,
ਹੇ ਸਰਬ ਕੇ ਮਾਲਕ, ਜਿਵੇਂ ਆਪ ਜਾਣਦੇ ਹੋ, ਚਾਹੇ ਅਸੀਂ ਗੁਣਾਂ ਤੋਂ ਹੀਣੇ ਹਾਂ, ਸਰਧਾ ਤੋਂ ਹੀਣੇ ਹੈ, ਫਿਰ ਵੀ ਸਾਡੀ ਰੱਖਿਆ ਕਰ ਲਓ, ਸ਼ਰਨ ਆਏ ਜਾਣ ਕੇ ਹੇ ਮਾਲਕ।
ਸਭ ਕਿਛ ਤੁਮ ਹੀ ਪਾਸੀ।
ਇਹ ਸਭ ਕੁਝ ਤੁਹਾਡੇ ਪਾਸੋਂ ਹੀ ਮਹਾਰਾਜ ਗੁਣ ਆਦਿਕ ਪ੍ਰਾਪਤ ਹੋਣੇ ਆ, ਗਿਆਨ ਆਦਿਕ
ਹਾਥ
ਔਗਣ ਸਾਰੇ ਤੇਰੇ ਪਾਸੋਂ ਹੀ ਨਿਵਰਤ ਹੋਣੇ ਆ।
ਦੇ ਰਾਖੇ ਪ੍ਰਭ ਆਪਣੇ,
ਜਦੋਂ ਇਹ ਬੇਨਤੀਆਂ ਕੀਤੀਆਂ, ਆਪਦਾ ਕਿਰਪਾ ਦਾ ਹੱਥ ਦੇ ਕੇ ਆਪਣੇ ਬਣਾ ਕੇ ਵਾਹਿਗੁਰੂ ਨੇ ਰੱਖ ਲਿਆ।
ਸਦ ਜੀਵਨ ਅਵਨਾਸੀ।
ਸਦਾ ਰਹਿਣ ਵਾਲਾ ਜੀਵਨ ਪ੍ਰਾਪਤ ਹੋਇਆ। ਹੁਣ ਅਸੀਂ ਅਬਿਨਾਸੀ ਪਦ ਨੂੰ ਪਾ ਕੇ ਨਾਸ ਤੋਂ ਰਹਿਤ ਹੋ ਗਏ ਹਾਂ।
ਕਹੋ ਨਾਨਕ ਮਨ ਆਨੰਦ ਭਇਆ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਨ 'ਚ ਸਰੂਪ ਦਾ ਆਨੰਦ ਪ੍ਰਗਟ ਹੋ ਗਿਆ ਹੈ।
ਕਾਟੀ ਜਮ ਕੀ ਫਾਸੀ।
ਜਿਹੜੀ ਜਮਾਂ ਦੀ ਫਾਹੀ ਸੀ ਮਹਾਰਾਜ ਨੇ ਕੱਟ ਦਿੱਤੀ, ਮੇਟ ਦਿੱਤੀ ਹੈ।
ਸਾਰਗ ਮਹੱਲਾ ਪੰਜਵਾ। ਮੇਰੋ ਮਨ ਜਤ ਕਤ ਤੁਝੈ ਸਮਾਰੈ।
ਹੇ ਸੱਚੇ ਪਾਤਸ਼ਾਹ, ਸਾਡਾ ਮਨ ਤਾਂ ਜਦੋਂ ਵੀ ਕਦੋਂ ਵੀ ਜਿੱਥੇ ਕਿੱਥੇ ਆਪ ਨੂੰ ਹੀ ਮਹਾਰਾਜ ਸੰਭਾਲਦਾ ਰਹਿੰਦਾ ਹੈ।
ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ।
ਅਸੀਂ ਮਹਾਰਾਜ ਗਰੀਬ ਬਾਲਕ ਹਾਂ, ਤੁਸੀਂ ਮੇਰੇ ਪ੍ਰਭੂ ਸਮਰੱਥ ਪਿਤਾ ਹੋ।
ਜਿਉ ਜਾਣੈ ਤਿਉ ਪਾਰੈ।
ਜਿਵੇਂ ਮਹਾਰਾਜ ਜਾਣੋ ਸਾਡੇ ਤਾਈਂ ਆਪ ਪਾਲਣਾ ਕਰਦੇ ਹੋ।
ਰਹਾਉ। ਜਬ ਭੂਖੋ ਤਬ ਭੋਜਨ ਮੰਗੈ।
ਜਦੋਂ ਬੱਚਾ ਭੁੱਖਾ ਹੁੰਦਾ ਉਦੋਂ ਮਾਤਾ ਪਿਤਾ ਦੇ ਪਾਸੋਂ ਹੀ ਭੋਜਨ ਮੰਗਦਾ ਹੈ। ਐਵੇਂ ਅਸੀਂ ਮਹਾਰਾਜ ਜਦੋਂ ਸਾਨੂੰ ਭੁੱਖ ਲੱਗਦੀ ਹੈ ਆਪਦੇ ਦਰਸ਼ਨਾਂ ਦੀ, ਉਸ ਵੇਲੇ ਆਪ ਦਾ ਨਾਮ ਅੰਮ੍ਰਿਤ ਹੀ ਭੋਜਨ ਮੰਗਦੇ ਹਾਂ।
ਅਘਾਏ ਸੂਖ ਸਘਾਰੈ।
ਜਦੋਂ ਮਹਾਰਾਜ ਰੱਜ ਜਾਈਦਾ ਹੈ ਆਤਮ ਆਨੰਦ ਦੇ Simran ਭਜਨ ਦੇ ਕਰਕੇ, ਉਦੋਂ ਸੁੱਖ ਵਿੱਚ ਸੰਘਾਰਾ ਸੰਘਟ ਦਾ ਨਾਮ ਹੈ, ਸਮੂਹ ਸੁੱਖ ਦੇ ਵਿੱਚ ਰਹੀਦਾ ਹੈ, ਕਿਸੇ ਪ੍ਰਕਾਰ ਦਾ ਦੁੱਖ ਨਹੀਂ। ਜਦੋਂ ਰੱਜ ਜਾਈਏ ਉਸ ਵੇਲੇ ਮਹਾਰਾਜ ਸੁੱਖ ਹੀ ਸੁੱਖ ਹੈ, ਸਮੂਹ ਸੁੱਖ ਦੇ ਵਿੱਚ ਰਹੀਦਾ ਹੈ। ਤੇ ਦੁੱਖਾਂ ਨੂੰ ਤੁਸੀਂ ਮਹਾਰਾਜ ਸੰਘਾਰਨ ਵਾਲੇ ਹੋ, ਨਾਸ ਕਰਨ ਵਾਲੇ ਹੋ। ਆਤਮ ਆਨੰਦ ਕਰਕੇ ਰਜਾ ਕੇ ਸੁਖੀ ਕਰਦੇ ਹੋ ਤੇ ਜੰਮਣ ਮਰਨ ਦੇ ਦੁੱਖਾਂ ਨੂੰ ਸੰਘਾਰਦੇ ਹੋ, ਨਾਸ ਕਰਦੇ ਹੋ।
ਤਬ ਅਰੋਗ ਜਬ ਤੁਮ ਸੰਗ ਬਸਤੋ ਬਸਤੋ।
ਜਦੋਂ ਆਪ ਨੂੰ ਵਿਸਰ ਜਾਈਦਾ ਉਦੋਂ ਮਰਨ ਵਾਲੀ ਹਾਲਤ ਹੈ ਜੀਆਂ ਦੀ। ਹਾਂਜੀ,
ਤਬ ਅਰੋਗ ਜਬ ਤੁਮ ਸੰਗ ਬਸਤੋ।
ਜਿੰਨਾ ਚਿਰ ਮਹਾਰਾਜ ਤੁਹਾਡੇ ਨਾਲ ਮਨ ਵਸਦਾ ਰਹਿੰਦਾ, ਜੁੜਿਆ ਰਹਿੰਦਾ, ਓਨਾ ਚਿਰ ਕੋਈ ਹਉਮੈ ਆਦਿਕ ਅਗਿਆਨ ਆਦਿਕਾਂ ਦਾ ਰੋਗ ਨਹੀਂ ਚਿੰਬੜਦਾ ਹੈ।
ਛੁਟਕਤ ਹੋਈ ਰਵਾਰੈ।
ਜਦੋਂ ਮਹਾਰਾਜ ਆਪ ਵੱਲੋਂ ਛੁੱਟੜ ਹੋ ਜੀਦਾ, Simran ਛੱਡ ਬੈਠੀਦਾ, ਉਦੋਂ ਧੂੜ ਦਿਆਂ ਕਿਣਕਿਆਂ ਵਾਂਗੂ ਟੇਢੀਆਂ ਜੂਨਾਂ 'ਚ ਭਰਮਦੇ ਫਿਰਦੇ ਰਹੀਦਾ ਹੈ, ਫਿਰ ਮੁਕਤ ਨਹੀਂ ਹੋਈਦਾ। ਰਵਾਰ ਧੂੜ ਦੇ ਕਿਣਕੇ ਜਿਵੇਂ ਹੁੰਦੇ ਹੈ, ਬਹੁਤ ਤੁੱਛ ਤੁੱਛ ਜੂਨਾਂ ਦੇ ਵਿੱਚ ਕਦੇ ਮੱਛਰ ਬਣ ਗਿਆ, ਕਦੇ ਹੋਰ ਉਹਨੂੰ ਗੁੱਤੀ ਆਦਿਕ ਛੋਟੀਆਂ ਜੂਨਾਂ ਵਿੱਚ ਇਉਂ ਧੂੜਾਂ ਵਿੱਚ ਹੀ ਰਲਦੇ ਰਹੀਦਾ, ਮਿੱਟੀ ਵਿੱਚ ਹੀ।
ਕਵਨ ਬਸੇਰੂ ਦਾਸ ਦਾਸਨ ਕੋ।
ਫੇਰ ਮਹਾਰਾਜ ਆਪ ਦੇ ਦਾਸਾਂ ਦੇ ਦਾਸ ਹਾਂ ਅਸੀਂ, ਸਾਡਾ ਆਪ ਤੋਂ ਬਿਨਾਂ ਹੋਰ ਕੌਣ ਬਸੇਰਾ ਵਸਾਉਣ ਵਾਲਾ ਹੈ? ਸਾਡਾ ਵਸੇਬਾ ਕੌਣ ਕਰ ਸਕਦਾ ਆਪ ਤੋਂ ਬਿਨਾਂ?
ਥਾਪ ਉਥਾਪਨ ਹਾਰੈ।
ਹੇ ਮਹਾਰਾਜ, ਸਾਰੇ ਜਗਤ ਨੂੰ ਪੈਦਾ ਕਰਕੇ ਪਾਲਣਾ ਕਰਕੇ ਸਥਿਤ ਕਰਨ ਵਾਲਾ ਹੈ, ਸਾਰੇ ਜਗਤ ਦੀ ਪਲਨੋਂ ਕਰਨ ਵਾਲਾ ਵੀ ਆਪ ਹੈ। ਆਪ ਹੀ ਮਹਾਰਾਜ ਬ੍ਰਹਮ ਗਿਆਨ 'ਚ ਸਥਿਤ ਕਰਨ ਵਾਲਾ ਹੈ, ਆਪ ਹੀ ਅਗਿਆਨ ਦੇ ਉਥਾਪਣ ਵਾਲੋਂ ਪਲਨੋਂ ਕਰਨ ਵਾਲਾ ਹੈ।
ਨਾਮ ਨਾ ਬਿਸਰੈ ਤਬ ਜੀਵਨ ਪਾਈਐ।
ਇਹ ਸੱਚੇ ਪਾਤਸ਼ਾਹ ਆਪਦਾ ਅੰਮ੍ਰਿਤ ਨਾਮ ਨਾ ਵਿਸਰੇ, ਤਾਂ ਅਸੀਂ ਸੱਚੇ ਪਾਤਸ਼ਾਹ ਅਸਲ ਜੀਵਨ ਮੁਕਤੀ ਦੇ ਜੀਵਨ ਨੂੰ ਪਾਈਏ, ਪਾ ਲਈਏ।
ਬਿਨਤੀ ਨਾਨਕ ਇਹ ਸਾਰੈ।
ਇਹ ਮਹਾਰਾਜ ਅਸੀਂ ਬੇਨਤੀ ਆਪਦੇ ਅੱਗੇ ਸਾਰਾ ਕਰਦੇ ਹਾਂ, ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਸਾਰ ਦਿਓ ਇਸ ਬੇਨਤੀ ਨੂੰ। ਪੈਰ ਭਾਈ ਇਕੱਠੇ ਕਰ ਲਾ ਗੁਰੂ।
ਸਾਰਗ ਮਹੱਲਾ ਪੰਜਵਾ। ਮਨ ਤੇ ਭੈ ਭਉ ਦੂਰ ਪਰਾਇਓ।
ਮਨ ਤੇ ਭੈ ਸੀ ਜਿਹੜਾ ਕਾਲ ਦਾ ਇਸ ਲੋਕ ਵਿੱਚ, ਤੇ ਭਉ ਸੀ ਪਰਲੋਕ ਦਾ, ਉਹ ਦੂਰ ਭੁਲਾ ਗਿਆ। ਭੈ ਦਾ ਜਿਹੜਾ ਭਉ ਹੋਣਾ ਸੀ ਇਹ ਦੂਰ ਭੁਲਾ ਗਿਆ ਹੈ ਮਨ ਚੋਂ।
ਲਾਲ ਦਇਆਲ ਗੁਲਾਲ ਲਾਡਲੇ,
ਉਹ ਲਾਲ ਪਿਆਰਾ ਹੈ, ਦਇਆ ਦਾ ਘਰ ਹੈ। ਅੱਗੇ ਗੁਲਾਲ ਚੂ ਚੂਆ ਗਾੜਾ ਭਗਤੀ ਦੇ ਰੰਗ ਚਾੜਨ ਵਾਲਾ ਹੈ, ਲਾਲੇ ਆਨੰਦੀ ਹੈ।
ਸਹਿਜ ਸਹਿਜ ਗੁਣ ਗਾਇਓ।
ਸ਼ਾਂਤੀ ਪੂਰਵਕ ਸਹਿ ਸਰੂਪ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ,
ਗੁਰੂ ਸਾਹਿਬ ਦੇ ਅਤਿਅੰਤ ਬਚਨ ਕਮਾਉਣੇ ਕਰਕੇ, ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ
ਬਹੁਰ ਨ ਕਤਹੂੰ ਧਾਇਓ।
ਹੁਣ ਮੁੜ ਕਰਕੇ ਕਿਤੇ ਜੂਨਾਂ 'ਚ ਨਹੀਂ ਧਾਵਾ ਹੁੰਦਾ, ਦੌੜਨਾ ਨਹੀਂ ਹੁੰਦਾ ਹੈ।
ਰਹਿਤ ਉਪਾਦ ਸਮਾਧ ਸੁਖ ਆਸਨ,
ਜਦੋਂ ਸੁਖ ਰੂਪ ਬ੍ਰਹਮ ਜੋ ਹੈ ਨਾ, ਸੁਖ ਰੂਪੀ ਆਸਣ, ਉਹਦੇ 'ਚ ਸਮਾਧੀ ਲੱਗ ਗਈ, ਉਦੋਂ ਸਾਰੀਆਂ ਉਪਾਧੀਆਂ ਤੋਂ ਰਹਿਤ ਹੋ ਗਏ। ਉਪਾਧੀਆਂ ਸਾਰੀਆਂ ਉਦੋਂ ਮਿਟਦੀਆਂ ਹੈ ਜਦੋਂ ਸੁਖ ਆਸਣ ਬ੍ਰਹਮ ਵਿੱਚ ਸਮਾਧੀ ਲੱਗਦੀ ਹੈ, ਉਦੋਂ ਸਾਰੀਆਂ ਉਪਾਧੀਆਂ ਤੋਂ ਰਹਿਤ ਹੋ ਗਏ। ਉਪਾਧੀ ਆਦਿ ਵਿਆਧੀ ਉਪਾਧੀ ਆਦਿਕ ਸਾਰੇ ਨਾਸ ਹੋ ਗਏ ਜਦੋਂ ਸੁਖ ਆਸਣ ਬ੍ਰਹਮ ਵਿੱਚ ਸਮਾਧੀ ਜੁੜ ਗਈ, ਬਿਰਤੀ ਜੁੜ ਗਈ।
ਭਗਤ ਵਛਲ ਗ੍ਰਹਿ ਪਾਇਓ।
ਇਉਂ ਸਾਰੀਆਂ ਉਪਾਧਾਂ ਤੋਂ ਹੁਣ ਰਹਿਤ ਹੋ ਗਏ ਤੇ ਸਮਾਧੀ ਲੱਗੀ ਸੁਖਾਂ ਦੇ ਆਸਣ ਰੂਪ ਬ੍ਰਹਮ ਵਿੱਚ ਸਥਿਤ ਹੋ ਕੇ
ਭਗਤ ਵਛਲ ਗ੍ਰਹਿ ਪਾਇਓ।
ਭਗਤਾਂ ਦਾ ਵਛਲ ਪਿਆਰਾ ਗ੍ਰਹਿ ਹਿਰਦੇ ਵਿੱਚੋਂ ਹੀ ਪ੍ਰਾਪਤ ਕਰ ਲਿਆ ਹੈ।
ਨਾਦ ਵਿਨੋਦ ਕੂੜ ਆਨੰਦਾ,
ਇਹ ਨਾਦ ਸਰਵਣਾਨੰਦ, ਬਨੋਦ ਕੌਤਕਾਨੰਦ, ਦਰਸ਼ਨਾਨੰਦ ਅਤੇ ਕਰੋੜਾਨੰਦ, ਭੋਗਾਨੰਦ। ਜੋ ਦਰਸ਼ਨ ਕਰਕੇ ਪਹਿਲਾਂ ਤਾਂ ਸਰਵਣ ਕਰਕੇ ਜੇਤਾ ਸੁਣਨਾ ਤੇਤਾ ਨਾਮ, ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਜਿੰਨਾ ਸੁਣੀਦਾ ਸਭੋ ਜਪੀਐ ਜਾਪ ਜੇ ਮੁਖੋਂ ਬੁਲੇਟਿਆ, ਇਹ ਸਰਵਣਾਨੰਦ ਹੈ। ਅਤੇ ਫਿਰ ਦਰਸ਼ਨਾਂ ਦੇ ਨਾਲ ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਕਾਨ ਮਹੇਸ਼, ਇਹ ਦਰਸ਼ਨ ਹੁੰਦੇ ਆ ਸਾਰਿਆਂ ਦੇ, ਕਿਤਨੇ ਹੀ ਦੀਦਾਰ ਹੋਏ ਜਾਂਦੇ ਆਕਾਸ਼ ਵਿੱਚ। ਜਿਵੇਂ ਆਕਾਸ਼ ਮੰਡਲ 'ਚ ਫਿਲਮਾਂ ਨੱਚਦੀਆਂ ਹੁੰਦੀਆਂ, ਪੂਤਲੀਆਂ ਨੱਚਦੀਆਂ ਹੁੰਦੀਆਂ, ਐਂ ਅਵਤਾਰ ਰਾਮ ਕਾਹਨ ਆਦਿਕਾਂ ਦੇ ਦੀਦਾਰ ਜਦੋਂ ਸੁਰਤ ਇਕਾਗਰ ਹੋ ਜਾਂਦੀ ਹੈ, ਇਸ ਪ੍ਰਕਾਰ ਵੀ ਪ੍ਰਕਾਸ਼ ਹੁੰਦਾ। ਇਹ ਕੌਤਕਾ ਆਨੰਦ ਹਨਗੇ, ਦਰਸ਼ਨਾਂ ਦੇ ਆਨੰਦ ਹਨਗੇ। ਅਤੇ ਭੋਗਾਨੰਦ ਜਿਵੇਂ ਭੋਗ ਪਦਾਰਥ ਮਿੱਠੇ ਸਾਰੇ ਇੱਕੇ ਵਾਰੀ ਮੂੰਹ 'ਚ ਪਾ ਦਈਏ, ਉਹਨਾਂ ਦਾ ਜਿੰਨਾ ਸਵਾਦ ਇਕੱਠਾ ਹੁੰਦਾ ਹੈ, ਐ ਮਹਾਰਾਜ ਦੇ ਸਰੂਪਾਨੰਦ ਦਾ ਜਿਹੜਾ ਆਨੰਦ ਹੈ ਉਹ ਕੁਛ ਕਿਹਾ ਨਹੀਂ ਜਾਂਦਾ। ਏਡਾ ਵੱਡਾ ਆਨੰਦ ਹੈ। ਸਾਰੇ ਪਦਾਰਥਾਂ ਦੇ ਭੋਗ ਖਾਣ ਦਾ ਜਿੰਨਾ ਆਨੰਦ ਹੈ, ਉਹ ਸਾਰਾ ਇਕੱਠਾ ਹੀ ਆਨੰਦ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ ਫਿਰ ਠੀਕ ਹੈ।
ਨਾਦ ਬਿਨੋਦ। ਨਾਦ ਬਿਨੋਦ ਕੂੜ ਆਨੰਦਾ।
ਜਿਹੜਾ ਸਰਵਣ ਕਰਕੇ ਮਹਾਰਾਜ ਦਾ ਆਨੰਦ ਹੈ, ਵਿਨੋਦ ਮੰਨਣ ਕਰਕੇ ਜੋ ਆਨੰਦ ਹੈ, ਕਰੋੜਾਂ ਆਨੰਦ ਨਿਧਿਆਸਨ ਕਰਕੇ ਜਦੋਂ ਬਿਰਤੀ ਦਾ ਸੁਜਾਤੀ ਬਿਰਤੀ ਦਾ ਪ੍ਰਵਾਹ ਪੈ ਜਾਂਦਾ, ਵਿਜਾਤੀ ਬਿਰਤੀ ਦਾ ਤਿਰਸਕਾਰ ਹੋ ਜਾਂਦਾ, ਇਉਂ ਕਰੋੜਾਂ ਆਨੰਦ ਉਹਦੇ ਬਰਾਬਰ ਨਹੀਂ ਪੁੱਜ ਸਕਦੇ।
ਸਹਜੇ ਸਹਿਜ ਸਮਾਇਓ।
ਇਸ ਪ੍ਰਕਾਰ ਸਹਿਜੇ ਗਿਆਨ ਕਰਕੇ ਸਹਿਜ ਸ਼ਾਂਤ ਸਰੂਪ ਵਿੱਚ, ਸਹਿਜ ਸਰੂਪ ਵਿੱਚ ਸਮਾ ਗਏ ਹਾਂ, ਲੀਨ ਹੋ ਗਏ ਹਾਂ।
ਕਰਨਾ ਆਪ ਕਰਾਵਨ ਆਪੇ।
ਉੱਥੇ ਕਰਨ ਵਾਲਾ ਵੀ ਆਪ ਹੈ, ਕਰਾਉਣ ਵਾਲਾ ਵੀ ਆਪ ਹੈ।
ਕਹੋ ਨਾਨਕ ਆਪ ਆਪਾਇਓ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਪੇ ਆਪ ਹੈ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਆਪ ਹੀ ਜੀਵ ਰੂਪ ਹੈ, ਆਪ ਹੀ ਈਸ਼ਰ ਰੂਪ ਹੈ, ਆਪ ਹੀ ਉਪਾਅ ਨਿਰਲੇਪ ਰੂਪ ਹੈ ਸਾਰਿਆਂ ਤੋਂ।